ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ ਤੇ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਸਿਆਸੀ ਧਿਰਾਂ ਦੇ ਆਗੂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਵੀ ਕਰ ਰਹੇ ਨੇ ਤੇ ਵੋਟਾਂ ਮੰਗ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਵੱਡੇ ਲੀਡਰ ਉੱਥੇ ਪਹੁੰਚੇ ਹੋਏ ਨੇ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਪਰ ਇਸੇ ਦੌਰਾਨ ਕਈ ਤਰ੍ਹਾਂ ਦੀਆਂ ਤਬਦੀਲੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਹੋ ਜਿਹੀਆਂ ਅਕਸਰ ਚੋਣਾਂ ਦੇ ਦੌਰਾਨ ਦੇਖਣ ਨੂੰ ਮਿਲਦੀਆਂ ਨੇ, ਯਾਨੀ ਕਿ ਦਲ ਬਦਲੀਆਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਆਮ ਆਦਮੀ ਪਾਰਟੀ ਲਗਾਤਾਰ ਵਿਰੋਧੀਆਂ ਨੂੰ ਝਟਕੇ ਦੇ ਰਹੀ ਹੈ ਤੇ ਹੁਣ ਇੱਕ ਵਾਰ ਫਿਰ ਵੱਡੀ ਗਿਣਤੀ ਲੋਕ ਪੁਰਾਣੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਨੇ ਉਹਨਾਂ ਦਾ ਸਵਾਗਤ ਕੀਤਾ ਹੈ ਤੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਉਹਨਾਂ ਨੂੰ ਪੂਰਾ ਬਣਦਾ ਮਾਣ ਸਨਮਾਨ ਵੀ ਦਿੱਤਾ ਜਾਵੇਗਾ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਛੱਡ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸਾਡੇ ਭੈਣਾਂ ਭਰਾ ਸ਼ਾਮਲ ਹੋ ਰਹੇ ਆ। ਉਸੇ ਕੜੀ ਤਹਿਤ ਸਾਡੇ ਭੈਣ ਜੀ ਕੁਲਵਿੰਦਰ ਕੌਰ ਤੇ ਸਾਡੇ ਭੈਣ ਜੀ ਅੰਜੂ ਵਰਮਾ ਜੀ ਦੀ ਪ੍ਰੇਰਨਾ ਸਦਕਾ ਵਾਰਡ ਨੰਬਰ 10 ਤੋਂ ਤੇ ਨਾਲ ਮੁਰਾਦਪੁਰਾ ਕਲਾਂ ਪਿੰਡ ਦੇ ਤੇ ਨਾਲ ਸ਼ਹਿਰ ਦੀ ਕਲੋਨੀ ਦੇ ਵਿੱਚ ਇਹ ਸਾਥੀ ਰਹਿੰਦੇ ਆ, ਉਹ ਸ਼ਾਮਲ ਹੋਏ ਆ। ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਵਰਿੰਦਰ ਗੋਇਲ ਜੀ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਚੇਅਰਮੈਨ ਮੰਡੀ ਬੋਰਡ ਹਰਚੰਦ ਸਿੰਘ ਬਰਸਟ ਜੀ, ਸਾਡੇ ਗੁਰਪ੍ਰੀਤ ਬਣਾਵਲੀ ਜੀ MLA ਸਾਹਿਬ ਸਰਦੂਲਗੜ੍ਹ ਤੋਂ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਸਾਥੀ। ਤੇ ਮੈਂ ਇਹਨਾਂ ਸਾਥੀਆਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਆਏ ਆ, ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ। ਸਰਦਾਰ ਮੁਖਤਾਰ ਸਿੰਘ ਸੰਧੂ ਜੀ, ਇਹ ਅਕਾਲੀ ਦਲ ਦੇ ਟ੍ਰੇਡ ਵਿੰਗ ਦੇ ਪ੍ਰਧਾਨ ਸਨ। ਸਾਡੇ ਰਮਨ ਸੰਧੂ ਜੀ, ਜੱਜ ਸਿੰਘ ਜੀ, ਰਮਨਦੀਪ ਕੌਰ ਜੀ, ਰਣਜੀਤ ਸਿੰਘ ਜੀ, ਹਰਸ਼ ਕਪੂਰ ਜੀ, ਸ਼ਿਵ ਸਿੰਘ ਜੀ, ਨਰੇਸ਼ ਗਿੱਲ ਜੀ, ਜੋਗੇਸ਼ ਸੂਦ ਜੀ, ਕ੍ਰਿਸ਼ਨਾ ਜੀ, ਕਰਨ ਜੀ। ਤੇ ਮੈਂ ਇਹਨਾਂ ਸਾਰੇ ਸਾਥੀਆਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ, welcome ਕਰਦਾ ਤੇ ਨਾਲ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਕੋਈ ਵੀ ਸਰਕਾਰੀ ਦਰਬਾਰੇ ਕੰਮਕਾਰ ਜਾਂ ਤੁਹਾਡੇ ਜਿਹੜੇ ਪਿੰਡ ਜਾਂ ਸ਼ਹਿਰ ਦੇ ਵਿੱਚ ਕੋਈ ਭੈਣਾਂ ਭਰਾ ਨੇ, ਉਹਨਾਂ ਦੇ ਵੀ ਕੋਈ ਸਾਂਝੇ ਕੰਮ ਨੇ ਜਾਂ ਕੋਈ ਉਹਨਾਂ ਦੇ ਨਿੱਜੀ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਹੋਣਗੇ। ਇਹ ਉਹ ਯੂਥ ਦੀ ਟੀਮ ਆ ਜਿਹਨੇ ਲੰਮਾ ਸਮਾਂ ਰਵਾਇਤੀ ਪਾਰਟੀਆਂ ਦੇ ਵਿੱਚ ਰਹਿ ਕੇ ਮਿਹਨਤ ਕੀਤੀ ਤੇ ਉਹ ਰਵਾਇਤੀ ਪਾਰਟੀਆਂ ਇਹਨਾਂ ਨੌਜਵਾਨ ਜੁਝਾਰੂ ਯੋਧਿਆਂ ਦਾ ਮੁੱਲ ਨਹੀਂ ਪਾਇਆ। ਇਹ ਅੱਜ ਆਪਦੀ ਅਸਲ ਪਾਰਟੀ ਦੇ ਵਿੱਚ ਆ ਗਏ ਜਿੱਥੇ ਇਹਨਾਂ ਨੂੰ ਅਸਲ 'ਚ ਮਾਨ ਸਨਮਾਨ ਮਿਲਣਾ। ਤੇ ਇਹ ਸਾਰੇ ਸਾਥੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਜੁੜ ਕੇ ਆਏ ਆ।
ਇਹਨਾਂ ਨੇ ਇਹ ਗੱਲ ਆਖੀ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਨੌਜਵਾਨਾਂ ਪ੍ਰਤੀ ਚੰਗੀ ਸੋਚ ਆ, ਜੋ ਨੌਜਵਾਨਾਂ ਨੂੰ, ਬੱਚਿਆਂ ਨੂੰ ਇਹਨਾਂ ਨੇ ਟਿਫਨ ਦਿੱਤੇ ਆ, ਨੌਕਰੀਆਂ ਦਿੱਤੀਆਂ 56,000 ਤੋਂ ਵੱਧ, ਸਾਨੂੰ ਆਸ ਆ ਵੀ ਆਉਣ ਵਾਲੇ ਸਮੇਂ 'ਚ ਸਾਡੇ ਭੈਣਾਂ ਭਰਾਵਾਂ ਨੂੰ ਤੇ ਸਾਨੂੰ ਵੀ ਯੋਗਤਾ ਦੇ ਆਧਾਰ ਤੇ ਕਾਨੂੰਨ ਦੇ ਵਿੱਚ ਰਹਿ ਕੇ ਉਹ ਸਾਨੂੰ ਵੀ ਕਿਤੇ ਨਾ ਕਿਤੇ ਸਰਕਾਰੀ ਨੌਕਰੀਆਂ ਤੇ ਐਡਜਸਟ ਕਰਨਗੇ। ਤੇ ਇਹ ਸਾਰਿਆਂ ਨੂੰ ਪਤਾ ਵੀ ਜਿਹੜਾ ਬੱਚਾ ਇੰਟੈਲੀਜੈਂਟ ਆ, ਜਿਹਨੇ ਪੜ੍ਹਾਈ ਵੱਧ ਕੀਤੀ ਆ, ਇਹਨਾਂ ਨੂੰ ਇਹ ਪਤਾ ਵਾ ਵੀ ਉਹਨਾਂ ਦਾ ਮੁੱਲ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੈ ਸਕਦਾ। ਅਕਾਲੀ ਦਲ ਕਾਂਗਰਸ ਦੇ ਵਿੱਚ ਇਹਨਾਂ ਆਪ ਦੱਸਿਆ ਵੀ ਤਿੰਨ ਤਿੰਨ ਚਾਰ ਚਾਰ ਭਰਤੀਆਂ ਵੇਖੀਆਂ, ਸਿਲੈਕਸ਼ਨ ਹੋ ਜਾਣੀ, ਜਿੱਦਣ ਜਾ ਕੇ ਅਲਾਟਮੈਂਟ ਹੋਣੀ, ਸਟੇਸ਼ਨ ਮਿਲਣ ਦੀ ਵਾਰੀ ਹੋਣੀ, ਉਦਣ ਪੈਸਿਆਂ ਦੀ ਮੰਗ ਕੀਤੀ ਜਾਣੀ ਜਾਂ ਕਹਿ ਦੇਣਾ ਕਿਸੇ ਮੰਤਰੀ ਦੀ ਸਿਫਾਰਸ਼ ਹੈਗੀ ਹੈ ਤਾਂ ਫੇਰ ਗੱਲ ਬਣਨੀ ਹੈ। ਇਹਨਾਂ ਨੇ ਆਪ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਰਿਸ਼ਤੇਦਾਰਾਂ ਨੂੰ ਕਈ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਬਿਨਾਂ ਸਿਫਾਰਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲੀਆਂ, ਜੁਆਇਨਿੰਗ ਲੈਟਰਾਂ ਉਹਨਾਂ ਨੂੰ ਬਿਨਾਂ ਮੋਰੀ ਵਾਲਾ ਪੈਸਾ ਦੇਣ ਤੋਂ ਬਿਨਾਂ ਮਿਲੀਆਂ ਵਾ। ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਵੀ 2 ਲੱਖ ਦੇ ਲਗਭਗ ਜਿਹਦੇ ਵਿੱਚ ਜਿਹੜਾ ਇਨਵੈਸਟ ਪੰਜਾਬ ਦੇ ਵਿੱਚ ਇੰਡਸਟਰੀ ਲੱਗੀ ਆ, ਉਹਦੇ ਵਿੱਚ ਵੀ ਨੌਕਰੀਆਂ ਮਿਲਣਗੀਆਂ, ਸਰਕਾਰੀ ਤੌਰ ਤੇ ਵੀ ਨਵੀਆਂ ਨੌਕਰੀਆਂ ਨਿਕਲਣਗੀਆਂ, ਜਿਹਦੇ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਸਤਾਰ 'ਚ ਦੱਸਿਆ ਵੀ 80,000 ਨਫਰੀ ਆ ਪੁਲਿਸ ਦੀ, ਕੁਝ ਜਿਹੜੇ ਰਿਟਾਇਰ ਹੋਏ ਮੁਲਾਜ਼ਮ ਉਹਨਾਂ ਦੀ ਭਰਤੀ ਹੋਣੀ ਆ, ਉਹਦੇ ਬਾਅਦ 20,000 ਹੋਰ ਵਧਾਉਣੀ ਆ, 1 ਲੱਖ ਨਫਰੀ ਕਰਨੀ ਆ ਪੁਲਿਸ ਮੁਲਾਜ਼ਮਾਂ ਦੀ। ਇਸੇ ਤਰ੍ਹਾਂ ਹੀ ਪਟਵਾਰੀਆਂ ਦੀਆਂ ਭਰਤੀਆਂ, ਨਾਇਬ ਤਹਿਸੀਲਦਾਰ, SDM, DSP, ਹੋਰ ਬੈਂਕਾਂ ਦੇ ਵਿੱਚ ਭਰਤੀਆਂ ਹੋਣੀਆਂ, ਟੀਚਰ ਭਰਤੀ ਕਰਨੇ ਆ, ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਟਰੀ ਦੇ ਵਿੱਚ ਤੇ ਸਰਕਾਰੀ ਤੌਰ ਤੇ ਪਾ ਕੇ ਲਗਭਗ 2 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਪੈਦਾ ਹੋਣੀਆਂ ਤੇ ਇਹਨਾਂ ਨੌਜਵਾਨ ਬੱਚਿਆਂ ਨੂੰ ਐਡਜਸਟ ਕਰਨਾ। ਆਪਾਂ ਵੇਂਹਦੇ ਰਹੇ ਹਾਂ ਅਕਾਲੀ ਦਲ ਕਾਂਗਰਸ ਸਰਕਾਰਾਂ ਦੇ ਵੇਲੇ, ਆਪਾਂ ਡਾਟਾ ਕੱਢ ਲਈਏ, ਪੂਰੇ 5 ਸਾਲਾਂ ਦੇ ਵਿੱਚ 15,000 ਨੌਕਰੀ ਨਹੀਂ ਦਿੱਤੀ ਹੋਣੀ ਪੂਰੇ 5 ਸਾਲਾਂ ਦੇ ਵਿੱਚ, ਭਾਵੇਂ ਕਾਂਗਰਸ ਦੇ 5 ਸਾਲ ਕੱਢ ਲਈਏ, ਭਾਵੇਂ ਅਕਾਲੀ ਦਲ ਦੇ 5 ਸਾਲ ਕੱਢ ਲਈਏ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਇੰਨਾ ਮਾਨ ਸਨਮਾਨ ਨੌਜਵਾਨ ਬੱਚਿਆਂ ਨੂੰ ਦਿੱਤਾ, ਬਿਜਲੀ ਫ੍ਰੀ ਦਿੱਤੀ, ਹਰ ਘਰ ਨੂੰ ਬਿਨਾਂ ਪੱਖਪਾਤ ਤੋਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। 10 ਲੱਖ ਰੁਪਏ ਵਾਲਾ ਸਿਹਤ ਬੀਮਾ ਯੋਜਨਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਰਾਉਣਾ ਸ਼ੁਰੂ ਕੀਤਾ ਤਰਨਤਾਰਨ ਤੋਂ, ਪੂਰੇ ਪੰਜਾਬ ਦੇ ਹਰ ਘਰ ਦਾ, ਹਰ ਪਰਿਵਾਰ ਦਾ ਹੋਣਾ, ਉਹਦੇ ਵਿੱਚ ਬੜਾ ਵੱਡਾ ਬੈਨੀਫਿਟ ਮਿਲਣਾ। ਕੋਈ ਬਿਮਾਰੀ ਨਾ ਕਦੀ ਕਿਸੇ ਪਰਿਵਾਰ 'ਚ ਕੋਈ ਡੈਥ ਨਹੀਂ ਹੋਈ। ਲੋਕਾਂ ਦੀ ਉੱਥੋਂ ਡੈਥ ਹੁੰਦੀ ਜਦੋਂ ਪੈਸਿਆਂ ਦਾ ਇੰਤਜ਼ਾਮ ਨਹੀਂ ਹੁੰਦਾ, ਸੋਚ ਸੋਚ ਕੇ ਹਾਰਟ ਅਟੈਕ ਆ ਜਾਣੀ, ਕਈ ਵਾਰ ਪੈਸਿਆਂ ਦੁੱਖੋਂ ਹਸਪੀਟਲ 'ਚ ਇਲਾਜ ਕਰਾਉਣਾ ਜਾਣਾ ਤਾਂ ਡੈਥ ਹੋ ਜਾਣੀ। ਉਹ ਚੀਜ਼ਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਰਾਊਂਡ ਤੋਂ ਵਾਚ ਕੇ ਲੋਕਾਂ ਦਾ ਫ੍ਰੀ ਇਲਾਜ ਕਰਾਉਣ ਦਾ ਜਿਹੜਾ ਐਦ ਲਿਆ, ਉਹਦੇ 'ਚ 10 ਲੱਖ ਰੁਪਏ ਦਾ ਕਾਰਡ ਬਣਾਇਆ। ਫਿਰ ਜੇ ਆਪਾਂ ਨਹਿਰੀ ਪਾਣੀ ਦੀ ਗੱਲ ਕਰੀਏ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਦਾ ਕਰਤਾ, ਨਵੇਂ ਖਾਲੇ ਬਣੇ, ਨਹਿਰਾਂ ਬਣੀਆਂ, ਅੰਡਰਗਰਾਉਂਡ ਪਾਈਪ ਪਾਏ, ਕਿਸਾਨਾਂ ਨੂੰ ਖੇਤਾਂ ਦੇ ਵਿੱਚ 24 ਘੰਟੇ ਬਿਜਲੀ ਦਿੱਤੀ, ਜਿਹੜੀ ਬਿਜਲੀ ਰਾਤ ਨੂੰ 12-1 ਵਜੇ ਅਕਾਲੀ ਦਲ ਤੇ ਕਾਂਗਰਸ ਦੀ ਗੌਰਮੈਂਟ ਦੇ ਵਿੱਚ ਆਉਂਦੀ। 24 ਘੰਟੇ ਬਿਜਲੀ ਚੱਲਦੀ ਆ। ਕਿਸਾਨ ਸੂਰਜ ਚੜ੍ਹੇ ਤੋਂ ਸਵੇਰੇ 6 ਵਜੇ ਆਪਦੇ ਖੇਤ ਜਾਂਦਾ ਤੇ ਸ਼ਾਮਾਂ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆਪਦੀ ਫਸਲ ਨੂੰ ਪਾਣੀ ਲਾ ਕੇ ਆਪਦੇ ਘਰ ਦੇ ਵਿੱਚ ਸਿਰਹਾਣੇ ਥੱਲੇ ਬਾਂਹ ਦੇ ਕੇ ਰਾਤ ਨੂੰ ਜਿਵੇਂ ਨੌਕਰੀ ਵਾਲੇ ਨਜ਼ਾਰੇ ਨਾਲ ਸੌਂਦੇ ਆ, ਉਸੇ ਤਰ੍ਹਾਂ ਹੀ ਕਿਸਾਨ ਆਪਦੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂਦਾ। ਫਿਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਵਪਾਰੀਆਂ ਨੂੰ, ਹਰ ਵਰਗ ਨੂੰ ਥਾਂ ਥਾਂ ਤੇ ਐਡਜਸਟ ਕੀਤਾ ਗਿਆ, ਹਰ ਵਰਗ ਦਾ ਖਿਆਲ ਰੱਖਿਆ ਗਿਆ। ਵਪਾਰੀਆਂ ਨੂੰ ਵੀ ਸਹੂਲਤਾਂ ਦਿੱਤੀਆਂ, ਜਿੱਥੋਂ ਤੱਕ ਕਰ ਸਕਦੇ ਸੀ ਵਪਾਰੀਆਂ ਦਾ ਵੀ ਫਾਇਦਾ ਕੀਤਾ। ਹਰ ਵਰਗ ਨੂੰ ਅਹਿਮ ਯੋਗਦਾਨ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਉਹਨਾਂ ਚੀਜ਼ਾਂ ਨੂੰ ਵੇਖ ਕੇ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਕਾਫਲਾ ਵੱਡਾ ਹੋ ਰਿਹਾ। ਤੇ ਜਿਹੜੇ ਵਿਰੋਧੀ ਇਹ ਗੱਲ ਕਹਿੰਦੇ ਵੀ ਜਿਹੜੀ 2027 ਦਾ ਫਾਈਨਲ ਹੈ ਇਲੈਕਸ਼ਨ ਦਾ, ਉਹਦਾ ਸੈਮੀ ਫਾਈਨਲ ਤਰਨਤਾਰਨ ਵਾਲੀ ਬਾਈ ਇਲੈਕਸ਼ਨ ਆ, ਤੇ ਜਿਹੜਾ ਇਹ 2025 ਵਾਲੀ ਇਹ ਬਾਈ ਇਲੈਕਸ਼ਨ ਜਿਹੜਾ ਵੀ ਜਿੱਤੂਗਾ ਉਹ 2027 ਚ ਆਊਗਾ। ਇਹ ਵਿਰੋਧੀਆਂ ਦੀ ਗੱਲ ਹੈ, ਅਸੀਂ ਨਹੀਂ ਕਹਿੰਦੇ। ਇਹ ਤੁਸੀਂ ਵੇਖਿਓ, ਵੱਡੇ ਮਾਰਜਨ ਨਾਲ ਲੋਕ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਤਾਉਣਗੇ। ਤਰਨਤਾਰਨ ਹਲਕੇ ਦੇ ਵੋਟਰ ਸਪੋਰਟਰ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਤੇ ਮੋਹਰ ਲਾਉਣਗੇ। ਵੱਡੀ ਲੀਡ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ।
ਜ਼ਿਕਰਯੋਗ ਹੈ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਤਰਨਤਾਰਨ ਵਾਲੀ ਸੀਟ ਖਾਲੀ ਹੋਈ ਸੀ, ਜਿੱਥੇ ਹੁਣ ਜ਼ਿਮਨੀ ਚੋਣ ਹੋ ਰਹੀ ਹੈ। ਇੱਥੇ ਕੁੱਲ ਮਿਲਾ ਕੇ ਪੰਜ ਧਿਰੀ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਦੂਜੇ ਪਾਸੇ ਕਾਂਗਰਸ, ਆਮ ਆਦਮੀ ਪਾਰਟੀ, ਭਾਜਪਾ ਤੇ ਵਾਰਸ ਪੰਜਾਬ ਦੇ ਜਥੇਬੰਦੀ ਨੇ ਵੀ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ ਤੇ ਵੱਡੇ ਵੱਡੇ ਲੀਡਰ ਵੀ ਚੋਣ ਪ੍ਰਚਾਰ ਲਈ ਪਹੁੰਚ ਰਹੇ ਨੇ। ਸਟਾਰ ਪ੍ਰਚਾਰਕਾਂ ਦੀਆਂ ਸੂਚੀਆਂ ਤੱਕ ਜਾਰੀ ਕੀਤੀਆਂ ਗਈਆਂ ਨੇ ਤੇ ਵੱਖ-ਵੱਖ ਆਗੂ ਆਉਣ ਵਾਲੇ ਸਮੇਂ ਦੇ ਵਿੱਚ ਦੂਜੇ ਸੂਬਿਆਂ ਤੋਂ ਵੀ ਪਹੁੰਚਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਇਹ ਜਿਹੜੀ ਸੀਟ ਆ ਕਾਫੀ ਅਹਿਮ ਮੰਨੀ ਜਾ ਰਹੀ ਹੈ। ਕਈ ਇਸ ਨੂੰ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਦੇਖ ਰਹੇ ਨੇ, ਪਰ ਇਸ ਤਰ੍ਹਾਂ ਲੱਗ ਨਹੀਂ ਰਿਹਾ, ਕਿਉਂਕਿ ਇੱਕ ਸੀਟ ਦੇ ਉੱਤੇ ਕਿੰਨਾ ਕੁ ਦਾਰੋਮਦਾਰ ਹੋ ਸਕਦਾ ਹੈ, ਕਿਹੜੀ ਧਿਰ ਜਿੱਤਦੀ ਹੈ, ਕਿਹੜੀ ਹਾਰਦੀ ਹੈ, ਇਹ ਲੋਕਾਂ ਦੇ ਹੱਥ ਦੇ ਵਿੱਚ ਹੈ। ਤੇ ਹੁਣ ਤਰਨਤਾਰਨ ਦੇ ਲੋਕ ਦੇਖ ਰਹੇ ਨੇ ਕਿ ਕਿਹੜੇ ਉਮੀਦਵਾਰ ਨੂੰ ਅਸੀਂ ਜਿਤਾਉਣਾ ਹੈ, ਕਿਉਂਕਿ ਵੋਟ ਜਿਹੜੀ ਉਹ ਗੁਪਤ ਹੁੰਦੀ ਹੈ ਤੇ ਬਾਅਦ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਕੌਣ ਜਿੱਤ ਗਿਆ, ਕੌਣ ਹਾਰ ਗਿਆ। ਸਾਡੀਆਂ ਵੀ ਨਜ਼ਰਾਂ ਉਹਦੇ ਉੱਤੇ ਟਿਕੀਆਂ ਹੋਈਆਂ ਨੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।